ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਭਾਰੀ ਨਾਪ ਦਾ ਸੂਟ ਕਟਿੰਗ ਕਰਨ ਦਾ ਤਰੀਕਾ। ਇਹ ਸ਼ਰਟ ਦਾ ਕੱਪੜਾ ਹੈ, ਇਹ ਵਾਲਾ ਇਹਦੀ ਸਲਵਾਰ ਦਾ ਕੱਪੜਾ ਹੈ, ਠੀਕ ਹੈ। ਤੇ ਆਪਾਂ ਨੇ ਇਹ ਹੈਗਾ ਭਾਰੀ ਨਾਪ ਜਿਹੜਾ ਹੈਗਾ, ਇਹਦੀ ਹੈਗੀ ਹੈ ਕਮੀਜ਼ ਦੀ ਲੰਬਾਈ ਛਿਆਲੀ ਹੈ ਤੇ ਚੈਸਟ ਜਿਹੜੀ ਹੈ ਛੱਬੀ ਹੈ ਤੇ ਕਮਰ ਚੌਵੀ ਤੇ ਹਿੱਪ ਜਿਹੜੀ ਉਨੱਤੀ ਇੰਚ ਹੈ, ਠੀਕ ਹੈ। ਇਹ ਆਪਾਂ ਉਨੱਤੀ ਇੰਚ ਕਮੀਜ਼ ਦੇ ਹਿੱਪ ਦੇ ਹਿਸਾਬ ਨਾਲ ਹੀ ਆਪਾਂ ਘੇਰਾ ਜਿਹੜਾ ਫੋਲਡ, ਘੇਰਾ ਤਾਂ ਆਪਾਂ ਘੱਟ ਰੱਖਾਂਗੇ, ਵੈਸੇ ਸਤਾਈ ਇੰਚ ਹੀ ਰੱਖਾਂਗੇ ਘੇਰਾ। ਤੇ ਇਹ ਆਪਾਂ ਉਨੱਤੀ ਦੇ ਹਿਸਾਬ ਨਾਲ ਇਸ ਨੂੰ ਫੋਲਡ ਕਰਨਾ, ਠੀਕ ਹੈ, ਕਿਉਂਕਿ ਆਪਣਾ ਜਿਹੜਾ ਹਿੱਪ ਤੋਂ ਜਿੰਨਾ ਉਹਦੇ ਹਿਸਾਬ ਨਾਲ ਹੀ ਆਪਾਂ ਇਹਨੂੰ ਦੂਹਰਾ ਕਰਕੇ ਇਸ ਤਰ੍ਹਾਂ ਇਹਨੂੰ ਰੱਖ ਲਿਆ। ਤੇ ਇਹਦੀ ਜਿਹੜੀ ਲੰਬਾਈ ਹੈ ਉਹ ਆਪਣੀ ਇਹ ਘੱਟ ਬਣਦੀ ਸੀਗੀ, ਜਿੱਦਾਂ ਆਪਾਂ ਮਿਣਿਆ ਸੀ, ਇਹ ਆਪਣਾ ਜਿਹੜਾ ਛਿਆਲੀ ਸੀਗਾ ਤੇ ਛਿਆਲੀ ਸੰਤਾਲੀ ਇੰਚ ਹੀ ਆਪਣੀ ਲੈਂਥ ਪੂਰੀ ਬਣਦੀ ਸੀ। ਤੇ ਆਪਾਂ ਨੇ ਕੀ ਕਰਨਾ ਇਹਨੂੰ ਹੁਣ, ਆਪਾਂ ਨੇ ਇਹ ਵਾਲਾ ਪਾਸਾ ਜਦੋਂ ਫੋਲਡ ਕੀਤਾ ਤੇ ਆਪਾਂ ਨੇ ਦੋ ਦੋ ਇੰਚ ਪਿਛਲਾ ਪਾਸਾ ਜਿਹੜਾ ਵੱਧ ਰੱਖ ਲਿਆ, ਠੀਕ ਹੈ। ਤੇ ਮੂਹਰਲਾ ਪਾਸਾ ਦੋ ਦੋ ਇੰਚ ਆਪਾਂ ਨੇ ਰੱਖਿਆ ਘੱਟ, ਠੀਕ ਹੈ। ਇਹ ਆਪਾਂ ਤਾਂ ਰੱਖਿਆ ਕਿਉਂਕਿ ਇਹਦਾ ਜਿਹੜਾ ਕਮੀਜ਼ ਆ ਉਹਦੇ ਫਰੰਟ ਤੇ ਆਪਾਂ ਨੇ ਸਲਵਾਰ ਨਾਲ ਦਾ ਡਿਜ਼ਾਈਨ ਬਣਾਵਾਂਗੇ, ਲੈਸ ਲਾ ਕੇ ਇਹ ਕੱਪੜਾ ਲੈਵਾਂਗੇ ਤੇ ਉਹ ਜਿਵੇਂ ਕੱਟ ਪਾ ਕੇ ਆਪਾਂ ਇੱਥੇ ਲੈਸ ਲਾ ਕੇ ਆਪਾਂ ਬਣਾਉਣੇ ਆ, ਉੱਦਾਂ ਇਹ ਬਣਾਵਾਂਗੇ। ਤੇ ਤਾਂ ਕਰਕੇ ਆਪਾਂ ਬੈਕ ਪੀਸ ਜਿਹੜਾ ਪੱਲਾ ਉਹ ਪੂਰਾ ਕਰ ਲਿਆ, ਦੋ ਇੰਚ ਐਕਸਟਰਾ ਵੱਧ ਰੱਖ ਲਿਆ ਜਿਹੜਾ, ਤੇ ਇਹ ਫਰੰਟ ਵਾਲਾ ਆਪਣਾ ਦੋ ਇੰਚ ਘੱਟ ਕਰ ਲਿਆ, ਠੀਕ ਹੈ। ਤਾਂ ਪਤਾ ਲੱਗਣਾ ਇੰਨਾ ਇੰਨਾ ਆਪਾਂ ਦੋ ਦੋ ਇੰਚ ਦਾ ਬੈਕ ਪੀਸ ਵਿਚਲਾ ਵੱਧ ਰੱਖ ਲਿਆ ਤੇ ਫਰੰਟ ਵਾਲਾ ਆਪਣਾ ਇੰਨਾ ਘੱਟ ਹੈ। ਇਹ ਆਪਾਂ ਇਹ ਵਾਲਾ ਲਾ ਕੇ ਡਿਜ਼ਾਈਨ ਬਣਾ ਦਾਂਗੇ, ਨਾਲੇ ਆਪਣੀ ਸ਼ਰਟ ਦੀ ਲੈਂਥ ਪੂਰੀ ਹੋ ਜੂਗੀ, ਠੀਕ ਹੈ ਜੀ। ਤੇ ਆਪਾਂ ਜਿਹੜੀ ਕਮੀਜ਼ ਦਾ ਜੇ ਲੈਂਥ ਘੱਟ ਬਣਦੀ ਹੋਵੇ ਤੇ ਇਸ ਤਰੀਕੇ ਨਾਲ ਨਾਲ ਤਾਂ ਆਪਾਂ ਲੈਂਥ ਵਧਾ ਸਕਦੇ ਹਾਂ, ਨਾਲੇ ਆਪਣਾ ਡਿਜ਼ਾਈਨ ਬਣ ਜਾਂਦਾ। ਹੁਣ ਆਪਾਂ ਇੱਥੋਂ ਕੀ ਕਰਾਂਗੇ, ਇਹਦਾ ਇੱਕੋ ਜਿਹਾ ਕਰ ਲੈਣਾ ਆਪਾਂ ਨੇ ਘੇਰਾ, ਠੀਕ ਹੈ। ਕਰਨਾ ਤੀਰਾ ਰੱਖਣਾ ਇੱਥੋਂ, ਠੀਕ ਹੈ। ਤੀਰਾ ਆਪਾਂ ਨੇ ਇਹਦਾ ਆਵੇ ਫਿਰ ਆਪਾਂ ਸਤਾਰਾਂ ਇੰਚ ਕਰਾਂਗੇ ਤੇ ਆਪਾਂ ਨੇ ਉਹ ਮਤਲਬ ਬੋਟ ਸ਼ੇਪ ਬਣਾਉਣਾ ਤੇ ਆਪਾਂ ਸਤਾਰਾਂ ਦੇ ਹਿਸਾਬ ਨਾਲ ਹੀ ਆਪਾਂ ਕਟਿੰਗ ਕਰਾਂਗੇ। ਇਹ ਖੁੱਲ੍ਹਾ ਥੋੜ੍ਹਾ ਲੂਜ਼ ਜਿਹਾ ਬਣਾਉਣਾ ਉਹਨਾਂ ਨੇ। ਆਪਾਂ ਨੇ ਮੋਢਾ ਜਿਹੜਾ ਆਪਣਾ ਸਾਢੇ ਸੱਤ, ਠੀਕ ਹੈ ਜੀ, ਮੋਢਾ ਸਾਢੇ ਸੱਤ। ਇੱਥੋਂ ਆਪਾਂ ਜਿਹੜੀ ਹੈ ਚੈਸਟ ਹੈਗੀ ਹੈ ਛੱਬੀ ਇੰਚ ਆ, ਇੱਥੇ ਤੇਰਾਂ ਤੇ, ਠੀਕ ਹੈ, ਤੇਰਾਂ ਤੇਰਾਂ ਛੱਬੀ, ਛੱਬੀ ਇੰਚ ਤੇ ਇਹ ਓਕੇ। ਫਿਰ ਆਪਾਂ ਨੇ ਸਾਈਡ ਸਿਉਣ ਦਾ ਲਾਉਣਾ, ਇਹ ਆਪਣੀ ਹੈਗੀ ਸੋਲਾਂ ਤੇ ਆਪਾਂ ਲਾਵਾਂਗੇ ਇਹ ਸਤਾਰਾਂ, ਸਤਾਰਾਂ ਸਾਢੇ ਸਤਾਰਾਂ ਲਾ ਦਿਆਂਗੇ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਰੱਖਣਾ ਉਨੱਤੀ ਇੰਚ, ਉਨੱਤੀ, ਇਹ ਆਪਣਾ ਹੋਗਾ ਚੌਦਾਂ ਚੌਦਾਂ ਅਠਾਈ ਤੇ ਸਾਢੇ ਚੌਦਾਂ, ਉਨੱਤੀ ਇੰਚ, ਠੀਕ ਹੈ।
ਸਾਢੇ ਚੌਦਾਂ ਹਿੱਪ ਦਾ ਲਾ ਲੈਣਾ ਤੇ ਕਮਰ ਹੈਗੀ ਆਪਣੀ ਚੌਵੀ, ਠੀਕ ਹੈ। ਇੱਥੋਂ ਆਪਾਂ ਚੌਵੀ ਦੇ ਹਿਸਾਬ ਨਾਲ ਆਪਾਂ ਲਾਵਾਂਗੇ ਪੱਚੀ ਤੇ ਸਾਢੇ ਬਾਰਾਂ, ਠੀਕ ਹੈ। ਇਹ ਵੀ ਆਪਾਂ ਪਹਿਲਾਂ ਪਲੇਟ ਦਾ ਨਿਸ਼ਾਨ ਲਾਵਾਂਗੇ ਕਿਉਂਕਿ ਇਹਨਾਂ ਦੀ ਪਲੇਟ ਜਿਹੜੀ ਹੈ ਚੌਦਾਂ ਤੇ ਤਿਆਰ ਹੈ। ਇਹ ਆਪਾਂ ਇੱਥੋਂ ਗਲੇ ਦਾ ਲਾ ਲਾਂਗੇ, ਠੀਕ ਹੈ ਜੀ। ਗਲੇ ਦਾ ਆਪਾਂ ਸਵਾ ਕੁ ਦੋ ਦਾ ਲਾ ਲਾਂਗੇ। ਇੱਥੋਂ ਆਪਾਂ ਜਿਹੜੇ ਤੀਰੇ ਦੀ ਕਾਟ ਪਾ ਦੇਣੀ ਹੈ, ਇੱਥੋਂ ਇਹਦੇ ਨਾਲ ਹੀ ਮਿਲਾਉਣੀ ਹੈ ਇੱਦਾਂ। ਤੇ ਇੱਥੋਂ ਰੱਖ ਕੇ ਆਪਾਂ ਪਲੋਈ ਦਾ ਬਣਾਵਾਂਗੇ। ਪਲੋਈ ਹੈਗੀ ਆਪਾਂ ਨੂੰ ਚੌਦਾਂ ਤੇ, ਤੇ ਆਪਾਂ ਲਾਵਾਂਗੇ ਇੱਥੋਂ ਸਾਢੇ ਚੌਦਾਂ। ਤੇ ਆਪਾਂ ਨੇ ਪਲੋਈ ਜਿਹੜੀ ਲੰਬੀ ਪਾਉਣੀ ਹੈ ਪੰਜ ਕੁ ਇੰਚੀ ਪਾਉਣੀ ਹੈ, ਪੰਜ ਸਾਢੇ ਪੰਜ ਪਾ ਦਿੰਦੇ ਹਾਂ ਨਾ, ਸਾਢੇ ਪੰਜ। ਤੇ ਇਹਦਾ ਵਿਚਾਲਾ ਆਪਾਂ ਕਰਕੇ ਇੱਥੇ ਆਪਣਾ ਕਮਰ ਦਾ ਨਿਸ਼ਾਨ ਆ ਗਿਆ। ਇਹਨੂੰ ਆਪਾਂ ਇੱਥੋਂ ਸਿੱਧੇ ਹੀ ਰੱਖ ਕੇ ਫਿਰ ਇਹਦੇ ਨਾਲ ਹੀ ਲਾਮ ਲਿਆ ਕੇ ਮਿਲਾਵਾਂਗੇ ਇੱਥੋਂ ਆਪਾਂ ਨੇ ਇੱਧਰ, ਠੀਕ ਹੈ। ਇੱਦਾਂ ਆਪਾਂ ਇਹਦੀ ਗਲਾਈ ਕਰਨੀ ਹੈ। ਹੁਣ ਆਪਾਂ ਇਹਦੀ ਮੋਢੇ ਦੀ ਗਲਾਈ ਕਰਾਂਗੇ। ਮੋਢੇ ਦੀ ਗਲਾਈ ਵੀ ਆਪਾਂ ਇੱਥੋਂ ਲਿਆ ਕੇ ਅੱਧ ਤੱਕ, ਸੌਰੀ, ਇਹ ਆਪਣਾ ਹੈਗਾ ਬੂਟ ਸ਼ੇਪ, ਇਹ ਆਪਾਂ ਦੋ ਤਿੱਕਰ ਸਿੱਧਾ, ਫਿਰ ਆਪਾਂ ਨੇ ਇੱਥੋਂ ਲਿਆ ਕੇ ਇਹਦੀ ਗਲਾਈ ਇੱਦਾਂ ਇਹਦੇ ਨਾਲ ਮਿਲਾਉਣੀ ਆ, ਠੀਕ ਹੈ ਜੀ। ਇਹ ਆਪਣੇ ਉਹੀ ਹੋ ਗਈ ਢਾਈ ਇੰਚ ਦੀ ਕਾਟ। ਇੱਦਾਂ ਆਪਾਂ ਇਹ ਕਾਟ ਪਾਉਣੀ ਆ। ਆਹ ਜਿਹੜਾ ਕੱਪੜਾ ਫਾਲਤੂ ਆਪਾਂ ਇਹਦੇ ਵਿੱਚ ਹੀ ਛੱਡਾਂਗੇ ਕਿਉਂਕਿ ਆਪਾਂ ਨੂੰ ਕੱਪੜਾ ਅੱਗੇ ਘੱਟ ਹੈ, ਇਹਦੀ ਬਾਂਹ ਵੀ ਬਣਾਉਣੀ ਹੈ। ਦੇਖਦੇ ਹਾਂ ਆਪਣੀ ਬਾਂਹ ਕਿੱਦਾਂ ਬਣੂਗੀ, ਬਹੁਤ ਕੱਪੜਾ ਥੋੜ੍ਹਾ। ਹੁਣ ਆਪਾਂ ਇਹ ਨਿਸ਼ਾਨ ਆਪਣੇ ਸਾਰੇ ਲਾਗੇ ਇਹ ਪਲੋਈਆਂ ਦੇ ਜਿਹੜੇ ਆ ਇੱਧਰੋਂ ਆਪਾਂ ਛੱਡਾਂਗੇ, ਛੱਡ ਦਿੰਦੇ ਹਾਂ ਨਾ ਸਵਾ ਚਾਰ, ਠੀਕ ਹੈ। ਇੱਥੋਂ ਆਪਾਂ ਸਵਾ ਚਾਰ ਸਵਾ ਚਾਰ ਛੱਡ ਦਿਆਂਗੇ। ਆਹ ਜਿਹੜਾ ਸਾਈਡ ਨੂੰ ਆਪਣੀ ਇੱਥੋਂ ਪਲੋਈ ਦਾ ਨਿਸ਼ਾਨ ਲਾਉਣਾ, ਇਹ ਜਿਹੜੀ ਆਪਾਂ ਇੱਥੋਂ ਛੱਡਣੀ ਆ ਸਾਢੇ ਤਿੰਨ ਇੱਥੋਂ ਲਾ ਕੇ, ਕਿਉਂਕਿ ਪਲੋਈ ਜ਼ਿਆਦਾ ਨੀਵੀਂ ਹੈ, ਫਿਰ ਆਪਾਂ ਛੱਡਾਂਗੇ ਸਾਢੇ ਤਿੰਨ ਇੰਚ। ਤੇ ਇੱਥੋਂ ਆਪਾਂ ਦੋਵਾਂ ਦਾ ਵਿਚਾਲਾ ਕਰਕੇ ਇੱਥੇ ਕੁ ਜਿਹੀ ਆਊਗੀ, ਠੀਕ ਹੈ। ਇੱਥੋਂ ਲਿਆ ਕੇ ਆਪਾਂ ਇੱਥੋਂ ਇੱਦਾਂ ਇਹ ਆਪਣੇ ਜਿਹੜੇ ਪਲੇਟਾਂ ਨਿਸ਼ਾਨ ਇੱਦਾਂ ਲੱਗਣਗੇ, ਇਹ ਇਹਦੇ ਅੱਧ ਤੱਕ ਮਿਲੂਗਾ। ਆਹ ਜਿਹੜੀ ਚੀਜ਼ ਆਪਾਂ ਸਾਢੇ ਤਿੰਨ 'ਤੇ ਲਾਉਣੀ ਕਿਉਂਕਿ ਪਲੋਈ ਬਹੁਤ ਜ਼ਿਆਦਾ ਨੀਵੀਂ ਹੈ, ਚੌਦਾਂ 'ਤੇ ਹੈ, ਤਾਂ ਕਰਕੇ ਆਹ ਚੀਜ਼ ਆਪਣੀ ਜ਼ਿਆਦਾ ਲੰਬੀ ਨਹੀਂ ਪਾਉਣੀ ਤੇ ਆਪਣੀ ਜਿਹੜੀ ਪਲੋਈ ਆਪਾਂ ਸਾਢੇ ਤਿੰਨ 'ਤੇ ਪੌਣੇ ਚਾਰ 'ਤੇ ਲੱਗ ਜਾਣੀ। ਹੁਣ ਆਪਾਂ ਇਹਦੇ ਜਿਹੜੇ ਨਿਸ਼ਾਨ ਸਾਰੇ ਦੂਜੀ ਸਾਈਡ ਲਾ ਲਾਂਗੇ।
ਹੁਣ ਆਪਾਂ ਬਾਂਹ ਦੀ ਜਿਹੜੀ ਲੰਬਾਈ ਹੈ ਸਤਾਰਾਂ ਇੰਚ, ਸਤਾਰਾਂ ਇੰਚ ਤੇ ਆਪਾਂ ਲਾਵਾਂਗੇ ਉੱਨੀ ਇੰਚ, ਠੀਕ ਹੈ। ਆਪਾਂ ਇੱਕ ਵਾਰ ਲੰਬਾਈ ਲਾ ਲਾਂਗੇ, ਠੀਕ ਹੈ। ਫਿਰ ਆਪਾਂ ਦੇਖਦੇ ਹਾਂ ਆਪਣੀ ਬਾਂਹ ਦਾ ਕੱਪੜਾ ਕਿੰਨਾ ਹੈ ਤੇ ਲੈਸ ਦੇ ਕੇ ਇਹ ਆਪਾਂ ਫਿਰ ਮੋਢਾ ਇਧਰੋਂ ਪੂਰਾ ਕਰ ਲਾਂਗੇ ਤੇ ਇਦਾਂ ਹੀ ਆਪਾਂ ਇਹਦੀ ਕਟਿੰਗ ਕਰ ਲੈਂਦੇ ਕਿ ਸ਼ਰਟ 'ਚ ਵੀ ਆਪਾਂ ਬਣਾਉਣਾ ਹੈ, ਸਲਵਾਰ ਨਾਲ ਦਾ ਕੱਪੜਾ ਪਾਵਾਂਗੇ ਤੇ ਇਹਦੇ ਵੀ ਆਪਾਂ ਇੱਥੇ ਕੱਪੜਾ ਪਾ ਕੇ ਨਾਲ ਤਾਂ ਡਿਜ਼ਾਈਨ ਬਣ ਜੂਗਾ ਨਾਲੇ ਆਪਣਾ। ਹੁਣ ਆਪਣੇ ਕੋਲੇ ਆਪਾਂ ਇਹ ਕੱਪੜਾ ਜਿਹੜਾ ਆਪਾਂ ਓਨਾ ਜੋੜ ਪਾ ਲਾਂਗੇ, ਇੱਥੋਂ ਦੋ ਇੰਚ ਦੀ ਪੱਟੀ ਪਾਵਾਂਗੇ ਉੱਪਰ, ਠੀਕ ਹੈ। ਫਿਰ ਆਪਣਾ ਇਹ ਗਿਆਰਾਂ ਇੰਚ ਮੋਢਾ ਬਣ ਜਾਣਾ ਇੱਥੋਂ, ਠੀਕ ਹੈ। ਤੇ ਹੁਣ ਆਪਾਂ ਥੋੜਾ ਲਾ ਕੇ ਇੱਥੋਂ ਆਪਾਂ ਇੱਕ ਵਾਰ ਕਟਿੰਗ ਕਰ ਲਾਂਗੇ ਇਦਾਂ ਹੀ। ਇਹ ਤਾਂ ਹੋ ਗਈ ਆਪਣੀ ਭਾਰੇ ਨਾਪ ਦੇ ਸੂਟ ਦੀ ਕਟਿੰਗ। ਤੇ ਹੁਣ ਆਪਾਂ ਤੁਹਾਨੂੰ ਸਟਿਚ ਕਰਕੇ ਇਹਦਾ ਡਿਜ਼ਾਈਨ ਬਣਾ ਕੇ ਕਿਸ ਤਰ੍ਹਾਂ ਆਪਾਂ ਇਹਨੂੰ ਪੂਰਾ ਕਰ ਸਕਦੇ ਹਾਂ ਤੇ ਉਹ ਦੱਸਾਂਗੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਪਲੀਜ਼। ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।